Macadamia nut Punjab 'ਚ ਆਪਾਂ ਲਾਉਣ ਦੀ ਤਿਆਰੀ ਕਰ ਰਹੇ ਹਾਂ ਜੀ। ਸਤਿ ਸ਼੍ਰੀ ਅਕਾਲ ਜੀ, ਮੈਂ ਗੁਰਸਿਮਰਨ ਸਿੰਘ ਧਨੋਆ ਨੈਚੁਰਲ ਫਾਰਮ ਤੋਂ। ਦੋਸਤੋ, ਅੱਜ ਆਪਾਂ Macadamia nut ਲਾਉਣ ਜਾ ਰਹੇ ਹਾਂ। ਪਹਿਲਾਂ ਹੀ ਵੀਡੀਓ ਦੇ ਵਿੱਚ ਇਹਦੀ ਗੱਲ ਕੀਤੀ ਸੀ ਆਪਾਂ ਵੀ ਕਿਹੜੇ ਕਿਹੜੇ ਬੂਟੇ ਨੇ, ਕਿੱਦਾਂ ਕਾਮਯਾਬ ਹੋਊਗਾ। ਅੱਜ ਇਹਦੀ ਆਪਾਂ ਜਿਹੜੀ ਪਲਾਂਟੇਸ਼ਨ ਆ ਉਹ ਸ਼ੁਰੂ ਕਰਨ ਜਾ ਰਹੇ ਹਾਂ। ਪਹਿਲਾਂ ਮੈਂ ਦੋ ਸਾਲ ਪਹਿਲਾਂ ਬੂਟੇ ਲਿਆ ਕੇ ਲਾਏ ਸੀ ਜੀ। ਇੱਕ ਸਾਲ ਆਪਣੇ ਕੋਲ ਗਰਮੀ ਸਰਦੀ ਕੱਟ ਗਏ ਸੀ, ਪਰ ਕੁਝ ਅਵਾਰਾ ਪਸ਼ੂ ਆਉਣ ਕਰਕੇ ਉਹ ਬੂਟੇ ਮਰ ਗਏ ਸੀ। ਉਹਨਾਂ ਨੇ ਮੇਰੇ ਪੰਦਰਾਂ ਵੀਹ ਅੰਬ ਖਰਾਬ ਕੀਤੇ ਤੇ ਤਿੰਨ ਬੂਟੇ ਮੈਕਡਮੀਆਂ ਦੇ ਪੈਰ ਰੱਖ ਕੇ ਖਰਾਬ ਕਰਤੇ ਜੀ। ਉਹ ਸਰਦੀ ਗਰਮੀ ਦੀ ਆਪਾਂ ਨੂੰ ਪਤਾ ਲੱਗ ਗਿਆ ਸੀ ਵੀ ਉਹ ਕੱਟ ਸਕਦੇ ਆ ਆਪਣੇ ਕੋਲ, ਤਾਂ ਇਸ ਕਾਰਨ ਮੈਂ ਜੀ ਹੁਣ ਗ੍ਰਾਫਟਡ ਬੂਟੇ ਜਿਹੜੇ ਵੱਡੇ ਬੂਟੇ ਨੇ ਉਹ ਮੰਗਾਏ ਨੇ। ਪਿਛਲੀ ਵੀਡੀਓ 'ਚ ਤੁਸੀਂ ਦੇਖਿਆ ਸੀ ਕਿ ਇਹਨਾਂ ਦੀ ਗ੍ਰਾਫਟਿੰਗ ਹੋਈ ਹੋਈ ਆ, ਏਜ ਮੈਚੁਰ ਹੋਈ ਹੋਈ ਆ, ਹਾਈਟ ਵੀ ਤਕਰੀਬਨ ਇਹਨਾਂ ਦੀ ਸਾਢੇ ਛੇ ਫੁੱਟ ਤੋਂ ਲੈ ਕੇ ਸੱਤ ਫੁੱਟ ਤੱਕ ਦੇ ਆਪਣੇ ਕੋਲ ਬੂਟੇ ਨੇ। ਅੱਜ ਇਹ ਆਪਾਂ ਬੂਟੇ ਦੋਸਤੋ ਆਪਣੇ ਖੇਤ ਦੇ ਵਿੱਚ ਚਾਰ ਬੂਟੇ ਲਾ ਰਹੇ ਹਾਂ ਜੀ। ਚਾਰ ਬੂਟਿਆਂ ਨਾਲ ਟਰਾਇਲ ਕਰਾਂਗੇ। ਇਹਨਾਂ ਨਾਲ ਇੱਕ ਬੇਰੀ ਹੈ ਜੀ, ਇਹੋ ਜਿਹੀ ਲਾਵਾਂਗੇ ਜਿਵੇਂ ਜਿਵੇਂ ਆਪਣਾ ਆਪਾਂ ਸੁਹਾਂਜਣਾ ਲਾ ਕੇ ਉਹ ਕਰ ਦਿੰਦੇ ਆ ਵੀ ਨਿਊਟ੍ਰੀਸ਼ਨ ਵੈਲਿਊ ਥੋੜ੍ਹੀ ਜਿਹੀ ਪੂਰੀ ਹੋ ਜੇ। ਇੱਕ ਇਹਦੇ ਨਾਲ ਬੇਰੀ ਆ ਜੀ, ਉਹ ਲਾਵਾਂਗੇ, ਉਹਦੇ ਨਾਲ ਇਹਨਾਂ ਦੀ ਨਿਊਟ੍ਰੀਸ਼ਨ ਵਧਾਉਣ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਥੋੜ੍ਹਾ ਜਿਹਾ ਆਪਾਂ ਨੂੰ ਇਹ ਆ ਵੀ ਛੇਤੀ ਵੱਧ ਜਾਣ, ਛੇਤੀ ਇਹਨਾਂ ਦੀ ਖੁਰਾਕ ਪੂਰੀ ਹੋ ਜੇ। ਇਹਨਾਂ ਦੇ ਵਿੱਚ ਆਪਾਂ ਮੁਰਗੀ ਕੰਪੋਸਟ ਪਾਵਾਂਗੇ ਜੀ, ਜਿਹੜੀ ਆਪਾਂ ਨਾਭੇ ਤੋਂ ਮੰਗਾਈ ਹੋਈ ਹੈ ਜੀ। ਉਹ ਦੋ ਦੋ ਕਿਲੋ ਪ੍ਰਤੀ ਬੂਟਾ ਆਪਾਂ ਮੁਰਗੀ ਕੰਪੋਸਟ ਪਾ ਕੇ, ਕਿਉਂਕਿ ਟੋਏ ਮੇਰੇ ਕੋਲ ਪਹਿਲਾਂ ਤੋਂ ਤਿਆਰ ਨੇ ਜੀ। ਟੋਆ ਤਿਆਰ ਕਰਨ ਲਈ ਆਪਾਂ ਨੂੰ ਸਮਾਂ ਚਾਹੀਦਾ ਹੁੰਦਾ ਪੰਦਰਾਂ ਤੋਂ ਵੀਹ ਦਿਨ। ਉਹ ਮੇਰੇ ਪੁਰਾਣੇ ਬੂਟੇ ਉੱਥੇ ਡੈੱਡ ਹੋਏ ਹੋਏ ਨੇ ਜੀ ਕੁਛ ਕੁ, ਉਹਨਾਂ ਟੋਇਆਂ 'ਚ ਦੁਬਾਰਾ ਆਪਾਂ ਉਹ ਛੋਟੇ ਹੋਲ ਕਰਕੇ, ਛੋਟੇ ਟੋਏ ਕਰਕੇ ਉੱਥੇ ਇਹ ਮੈਕਡਮੀਆਂ ਦੇ ਬੂਟੇ ਲਾਵਾਂਗੇ ਜੀ। ਇਹਨਾਂ ਨੂੰ ਲਾਉਣ ਦਾ ਕਾਰਨ ਆ ਦੋਸਤੋ, ਦੇਖੋ ਵੀਡੀਓਜ਼ ਬਹੁਤ ਸਰਕੂਲੇਟ ਹੋ ਰਹੀਆਂ ਨੇ, ਹਿੰਦੀ ਚੈਨਲ 'ਤੇ ਤਾਂ ਬਹੁਤ ਜ਼ਿਆਦਾ ਵੀਡੀਓਜ਼ ਪਈਆਂ ਨੇ ਮੈਕਡਮੀਆਂ ਦੀਆਂ, ਪੰਜਾਬੀ ਚੈਨਲ 'ਤੇ ਵੀ ਇੱਕ ਦੋ ਜਣੇ ਇਸ ਬਾਰੇ ਗੱਲ ਕਰ ਰਹੇ ਨੇ। ਤਾਂ Macadamia nut ਨੂੰ ਬਹੁਤ ਮਹਿੰਗਾ ਨਟ ਦਰਸਾ ਰਹੇ ਨੇ ਤੇ ਬਹੁਤ ਇਹਦੀ ਜਿਹੜੀ ਇਨਕਮ ਆ ਉਹ ਕਰੋੜਾਂ 'ਚ ਦੱਸ ਰਹੇ ਨੇ ਏਕੜ ਦੀ। ਬਾਈ ਆਪਾਂ ਨਹੀਂ ਕਹਿੰਦੇ ਵੀ ਕਰੋੜਾਂ 'ਚ ਹੋਊ ਜਾਂ ਲੱਖਾਂ 'ਚ ਹੋਊ ਜਾਂ ਹਜ਼ਾਰਾਂ 'ਚ ਹੋਊ, ਕੋਈ ਗੱਲ ਨਹੀਂ ਕਹਿੰਦੇ ਆਪਾਂ। ਜਿੰਨਾ ਚਿਰ ਇਹ ਤੋਂ ਪ੍ਰੋਡਕਟ ਨਹੀਂ ਲੈ ਲੈਂਦੇ, ਇੱਕ ਵਾਰ ਆਪਣੇ ਕੋਲ ਫਲ ਲੱਗ ਨਹੀਂ ਜਾਂਦਾ, ਓਨਾ ਚਿਰ ਆਪਾਂ ਇਸ ਗੱਲ ਦੀ ਯਕੀਨ ਨਹੀਂ ਕਰ ਸਕਦੇ ਵੀ ਇਹ ਪੰਜਾਬ 'ਚ ਸਕਸੈਸਫੁਲ ਹੈ ਜਾਂ ਨਹੀਂ ਹੈ। ਸਰਦੀ ਗਰਮੀ ਕੱਟ ਗਿਆ ਸੀ ਉਹ ਗੱਲ ਵੱਖਰੀ ਆ, ਫਰੂਟ ਸੈੱਟ ਹੋਣ ਦਾ ਜ਼ਿਆਦਾ ਚੱਕਰ ਪੈ ਜਾਂਦਾ ਜੀ। ਕਈ ਬੂਟੇ ਆਪਣੇ ਸਰਵਾਈਵ ਕਰ ਜਾਂਦੇ ਆ ਪਰ ਉਹਨਾਂ ਨੂੰ ਫਲ ਨਹੀਂ ਲੱਗਦਾ ਜੀ, ਤਾਂ ਉਹ ਪ੍ਰੋਬਲਮ ਨਾ ਆਵੇ ਤਾਂ ਇਸ ਕਾਰਨ ਮੈਂ ਇਹਨਾਂ ਨੂੰ ਇੱਥੇ ਲਿਆ ਕੇ ਲਾ ਰਿਹਾ ਜੀ, ਵੀ ਆਪਾਂ ਨੂੰ ਇਹ ਪਤਾ ਲੱਗੇ ਕਿ ਕਾਰਨ ਕੀ ਆ ਜੀ, ਵੀ ਆਪਣੇ ਪੰਜਾਬ 'ਚ ਹੋ ਸਕਦੇ ਆ ਜਾਂ ਨਹੀਂ ਹੋ ਸਕਦੇ। ਕਮਰਸ਼ੀਅਲ ਪੱਖ ਇਹਦਾ ਫੇਰ ਦੇਖਣਾ ਪਊਗਾ ਜੀ। ਕਮਰਸ਼ੀਅਲ ਪੱਖ ਲਈ ਜੀ ਇਹਦੇ ਤੇ ਦੋ ਛਿਲਕੇ ਹੁੰਦੇ ਆ ਜੀ, ਤੀਜਾ ਜਾ ਕੇ ਫਿਰ ਥੱਲੇ ਵਿੱਚ ਇਹਦੇ ਗਿਰੀ ਨਿਕਲਦੀ ਆ, ਬਦਾਮ ਦੀ ਗਿਰੀ ਵਾਂਗ। ਉੱਤੇ ਇੱਕ ਹਰੇ ਰੰਗ ਦਾ ਕਵਰ ਹੁੰਦਾ, ਵਿਚਾਲੇ ਚੋਕਲੇਟੀ, ਫਿਰ ਵਿੱਚੋਂ ਚਿੱਟੇ ਰੰਗ ਦਾ ਨਟ ਨਿਕਲਦਾ ਜੀ। ਇਹ ਉਹ ਨਟ ਨੂੰ ਆਪਾਂ ਲਿਆ ਕੇ ਇੱਥੇ ਖਾਧਾ ਵੀ ਆ, ਵਧੀਆ ਟੇਸਟੀ ਹੁੰਦਾ, ਪਰ ਜ਼ਿਆਦਾ ਮਿੱਠਾ ਜਾਂ ਜ਼ਿਆਦਾ ਟੇਸਟੀ ਨਹੀਂ ਹੁੰਦਾ, ਪਰ ਨਿਊਟ੍ਰੀਸ਼ਨ ਵੈਲਿਊ ਜ਼ਿਆਦਾ ਗਿਣਨ ਕਾਰਨ ਆਪਾਂ ਇਹਦੇ ਨਾਲ ਹੁਣ ਆਪਾਂ ਇਹਨਾਂ ਨੂੰ ਟਰਾਇਲ ਦੇ ਤੌਰ 'ਤੇ ਲਾਉਣ ਜਾ ਰਹੇ ਹਾਂ ਜੀ। ਪਹਿਲਾਂ ਲਾਏ ਸੀ ਉਹ ਤੁਹਾਨੂੰ ਦੱਸਿਆ ਵੀ ਖਰਾਬ ਹੋ ਚੁੱਕੇ ਨੇ। ਹੁਣ ਇਹ ਵੱਡੇ ਬੂਟੇ ਮੰਗਾਉਣ ਦਾ ਸਿਰਫ ਕਾਰਨ ਇਹੀ ਹੈ ਕਿ ਆਪਾਂ ਆਉਣ ਵਾਲੇ ਦੋ ਤਿੰਨ ਸਾਲਾਂ ਦੇ ਵਿੱਚ ਇਹਨਾਂ ਦਾ ਰਿਜ਼ਲਟ ਦੇਖ ਲਈਏ, ਫਰੂਟ ਸੈੱਟ ਹੁੰਦਾ ਕਿਵੇਂ ਹੁੰਦਾ, ਕਿਉਂਕਿ ਪੀਕ 'ਤੇ ਤਾਂ ਫਿਰ ਬੂਟਾ ਪਹੁੰਚ ਜਾਂਦਾ ਜੀ। ਜਦੋਂ ਇੱਕ ਵਾਰ ਫਰੂਟ ਲੱਗਣ ਲੱਗ ਜਾਵੇ ਫਿਰ ਆਪਦੀ ਜਿਹੜੀ ਪੀਕ ਆ ਉਹ ਜ਼ਰੂਰ ਲੈ ਜਾਂਦਾ। ਜੇ ਬੂਟਾ ਆ ਗਿਆ, ਬੂਟਾ ਹੋ ਗਿਆ, ਪਰ ਫਰੂਟ ਨਾ ਲੱਗੇ ਫਿਰ ਬੜੀ ਦਿੱਕਤ ਹੁੰਦੀ ਆ ਜੀ। ਪਹਿਲਾਂ ਆਪਾਂ ਇਸ 'ਤੇ ਟਰਾਇਲ ਕਰਾਂਗੇ, ਬੂਟਾ ਲਾ ਕੇ ਦੇਖਾਂਗੇ ਜੀ ਵੀ ਕਿੰਨੇ ਟਾਈਮ 'ਚ ਹੁੰਦਾ। ਲਾਉਣ ਦਾ ਤਰੀਕਾ ਮੈਂ ਤੁਹਾਨੂੰ ਦੱਸ ਚੁੱਕਿਆ ਵੀ ਆਪਾਂ ਟੋਏ ਪਹਿਲਾਂ ਡੂੰਘੇ ਪੱਟੇ ਹੋਏ ਨੇ, ਉਹਨਾਂ 'ਚੋਂ ਹੁਣ ਦੁਬਾਰਾ ਟੋਏ ਕਰਕੇ ਇਹ ਲਾਵਾਂਗੇ ਜੀ। ਇਹ ਪੰਦਰਾਂ ਬਾਏ ਪੰਦਰਾਂ 'ਤੇ ਲਾਵਾਂਗੇ ਜੀ। ਦੂਜੇ ਰੋ ਨਾਲ ਜਿਹੜਾ ਡਿਸਟੈਂਸ ਆ ਉਹ ਵੀਹ ਫੁੱਟ 'ਤੇ ਲਾਵਾਂਗੇ। ਹੁਣ ਦੇਖਾਂਗੇ ਕਿੱਡੇ ਬਣਦੇ ਨੇ ਜੀ। ਇਹਨਾਂ ਦਾ ਜਿਹੜਾ ਟੈਕਸਚਰ ਆ ਇਹ ਉੱਤੇ ਨੂੰ ਜ਼ਿਆਦਾ ਜਾਂਦੇ ਨੇ ਜੀ, ਫਿਰ ਜ਼ਿਆਦਾ ਫੈਲਦੇ ਨੇ। ਜਿਵੇਂ ਨਾਸ਼ਪਾਤੀ ਦਾ ਆਪਾਂ ਦੇਖਦੇ ਹਾਂ ਪਹਿਲਾਂ ਸਿੱਧੀ ਸਿੱਧੀ ਜਾਂਦੀ ਆ, ਫਿਰ ਆਲੇ ਦੁਆਲੇ ਨੂੰ ਫੈਲਾ ਲੈਂਦੀ ਆ, ਉੱਦਾਂ ਹੀ ਇਹ ਸਿੱਧੇ ਸਿੱਧੇ ਜਾਂਦੇ ਆ, ਫਿਰ ਆਲੇ ਦੁਆਲੇ ਨੂੰ ਫੈਲਾ ਲੈਂਦੇ ਆ। ਹੁਣ ਕਿੰਨੇ ਟਾਈਮ 'ਚ ਹੋਣਗੇ ਜੀ, ਕੀ ਹੋਊਗਾ, ਉਹ ਆਪਾਂ ਨਾਲ ਦੀ ਨਾਲ ਵੀਡੀਓ ਬਣਾ ਕੇ ਇਹਨਾਂ ਨੂੰ ਦੇਖੀ ਜਾਵਾਂਗੇ ਵੀ ਇਹ ਕਿੰਨਾ ਕੁ ਆਪਾਂ ਨੂੰ ਆਊਟਪੁੱਟ ਦਿੰਦੇ ਆ। ਜਿਹੜੀ ਬੇਰੀ ਇਹਦੇ ਨਾਲ ਲਾਵਾਂਗੇ ਜੀ ਉਹ ਵੀ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਵਾਂਗੇ ਜੀ। ਉਹ ਲਾ ਕੇ ਫਿਰ ਆਪਾਂ ਦੇਖਦੇ ਹਾਂ ਕਿੱਦਾਂ ਚੱਲਦਾ ਜੀ ਇਹ। ਹਾਂਜੀ ਦੋਸਤੋ, ਆਪਾਂ ਵੀਡੀਓ ਦੇ ਵਿੱਚ ਗੱਲ ਕੀਤੀ ਸੀ ਮੈਕਡਮੀਆ ਲਾਉਣ ਲਈ। ਇਹ ਤੁਸੀਂ ਦੇਖ ਸਕਦੇ ਹੋ ਜੀ, ਇਹ ਬੂਟੇ ਬਾਹਰੋਂ ਆਏ ਹੋਏ ਨੇ ਜੀ ਤੇ ਇਹਨਾਂ ਦਾ ਪੇਪਰ ਬੜਾ ਵਧੀਆ ਮੈਨੂੰ ਡਿਫਰੈਂਟ ਜਿਹਾ ਲੱਗਿਆ ਜੀ, ਮੈਂ ਤਾਂ ਤੁਹਾਡੇ ਨਾਲ ਸ਼ੇਅਰ ਕਰ ਰਿਹਾ ਜੀ। ਇਹ ਪੈਕਿੰਗ ਇਹ ਹੋਰ ਆ, ਆਪਣੀ ਪੈਕਿੰਗ ਜਾਂ ਪਲਾਸਟਿਕ ਦੀ ਹੁੰਦੀ ਆ, ਇਹ ਬੋਰੀ ਟਾਈਪ ਆ ਜੀ, ਜਿਵੇਂ ਫਾਈਬਰ ਦਾ ਬਣਿਆ ਹੋਵੇ ਜੀ। ਬੜੀ ਵਧੀਆ ਪੈਕਿੰਗ ਪੈਕਿੰਗ ਲੱਗੀ। ਇਹ ਬਾਹਰੋਂ ਆਏ ਹੋਏ ਬੂਟੇ ਨੇ ਜੀ। ਤੇ ਦੋਸਤੋ ਜਿਹੜੀ ਬੇਰੀ ਦੀ ਗੱਲ ਕਰਦੇ ਸੀ ਜੀ ਆਪਾਂ, ਉਹ ਬੇਰੀ ਇਹ ਆ ਜੀ, ਇਹਨੂੰ ਸਿਲਵਰ ਬੇਰੀ ਕਹਿੰਦੇ ਆ ਜੀ। ਤੇ ਹੁਣ ਇਹਨੂੰ ਤਿੰਨ ਫੁੱਟ ਤੇ ਆਪਾਂ ਲਾ ਕੇ ਦੇਖਾਂਗੇ। ਇਹ ਨਾਈਟ੍ਰੋਜਨ ਦੇ ਆਪਦੇ ਜੜ੍ਹਾਂ ਦੇ ਵਿੱਚ ਭਰਪੂਰ ਮਾਤਰਾ ਕਲੈਕਟ ਕਰਕੇ ਰੱਖ ਸਕਦੀ ਆ। ਇਹ ਤੋਂ ਤਿੰਨ ਫੁੱਟ ਫਰਕ ਨਾਲ ਲਾਉਣ ਦਾ ਕਾਰਨ ਇਹ ਆ ਵੀ ਇਹ ਬੂਟੇ ਨੂੰ ਕਿੰਨੀ ਕੁ ਤਾਕਤ ਦਿੰਦੀ ਆ। ਆਪਾਂ ਚਾਰ ਬੂਟੇ ਲਾ ਰਹੇ ਹਾਂ, ਦੋ ਨਾਲ ਮੈਂ ਸਿਲਵਰ ਬੇਰੀ ਲਾਉਂਗਾ, ਦੋ ਨਾਲ ਨਹੀਂ ਲਾਉਣੀ। ਤੇ ਉਹਦੇ ਨਾਲ ਫਰਕ ਆਪਾਂ ਨੂੰ ਪਤਾ ਲੱਗੂਗਾ ਵੀ ਇਹਨਾਂ ਦੀ ਆਊਟਪੁੱਟ ਕਿਹੋ ਜਿਹੀ ਹੁੰਦੀ ਆ, ਕਿੱਦਾਂ ਹੁੰਦੀ ਆ ਜੀ। ਹੁਣ ਦੇਖਾਂਗੇ ਜੀ ਫਿਰ ਇਹ ਲਾ ਕੇ ਇਹਨਾਂ ਦਾ ਆਉਣ ਵਾਲੇ ਸਮੇਂ ਦੇ ਵਿੱਚ ਕੀ ਫਰਕ ਪੈਂਦਾ, ਜਿਨ੍ਹਾਂ ਦੇ ਨਾਲ ਸਿਲਵਰ ਬੇਰੀ ਲੱਗੀ ਆ ਉਹਨਾਂ ਦਾ ਕੀ ਅਸਰ ਆ, ਜਿਨ੍ਹਾਂ ਨਾਲ ਸਿਲਵਰ ਬੇਰੀ ਨਹੀਂ ਲੱਗੀ ਉਹ ਕਿੱਦਾਂ ਦੇ ਹੁੰਦੇ ਆ, ਕੀ ਗਰੋਥ 'ਚ ਫਰਕ ਪੈਂਦਾ, ਕੀ ਫਰੂਟ ਦੀ ਕੁਆਲਿਟੀ 'ਚ ਫਰਕ ਪੈਂਦਾ। ਫਿਰ ਆਪਾਂ ਸੁਹਾਂਜਣੇ ਦੇ ਨਾਲ ਜਿੱਦਾਂ ਆਪਾਂ ਸੁਹਾਂਜਣਾ ਲਾਉਂਦੇ ਆ ਤਾਂ ਫਿਰ ਆਪਾਂ ਸਿਲਵਰ ਬੇਰੀ ਵੀ ਲਾ ਸਕਾਂਗੇ। ਇਹ ਤੋਂ ਛੋਟਾ ਜਿਹਾ ਫਰੂਟ ਪ੍ਰਾਪਤ ਹੁੰਦਾ ਜੀ ਲਾਲ ਕਲਰ ਦਾ, ਲਾਲ ਰੰਗ ਦਾ, ਉਹਦੇ ਆਪਾਂ ਜੈਮ ਵਗੈਰਾ ਵੀ ਬਣਾ ਸਕਦੇ ਹਾਂ ਜੀ, ਵੈਸੇ ਵੀ ਵਧੀਆ ਹੁੰਦੀ ਆ ਉਹ ਖਾਣ ਨੂੰ। ਤੇ ਹੁਣ ਦੇਖਦੇ ਹਾਂ ਜੀ ਇਹਦਾ ਆਊਟਪੁੱਟ ਕੀ ਹੋਊਗੀ ਆਉਣ ਵਾਲੇ ਸਮੇਂ ਦੇ ਵਿੱਚ, ਆਪਾਂ ਇਹਨੂੰ ਕਿੱਦਾਂ ਯੂਜ਼ ਕਰ ਸਕਦੇ ਹਾਂ। ਹੁਣ ਆਪਾਂ ਦੋਸਤੋ ਬੂਟਾ ਲਾਉਂਦੇ ਹਾਂ ਜੀ। ਬੂਟੇ ਦੀ ਚਾਕਲੇ ਤੇ ਕਦੇ ਵੀ ਮਿੱਟੀ ਨਹੀਂ ਪਾਉਣੀ ਚਾਹੀਦੀ ਜੀ।
ਦੇਖੋ ਦੋਸਤੋ, ਬੜਾ ਅਜੀਬ ਜਿਹਾ ਇਹਦਾ ਜਿਹੜਾ ਪੋਲੀਥੀਨ ਆ ਜੀ ਉਹ ਆ, ਤੇ ਫਾਈਬਰ ਦਾ ਬਣਿਆ ਹੋਇਆ ਜੀ। ਇਹ ਹਵਾਈ ਤੋਂ ਬੂਟੇ ਇੰਪੋਰਟ ਹੋਏ ਹੋਏ ਨੇ ਜੀ, ਇਹ ਆਪਾਂ ਨੂੰ ਮਿਲੇ ਸੀ ਜੀ। ਆਪਾਂ ਇਹਦੇ ਜਿਹੜੇ ਚਾਕਲੀ ਆ ਉਹਦੇ ਤੋਂ ਜ਼ਿਆਦਾ ਮਿੱਟੀ ਨਹੀਂ ਆਪਾਂ ਉਹਦੇ ਉੱਤੇ ਪਾਉਂਦੇ ਹੁੰਦੇ। ਤੇ ਇਹਦੇ 'ਚ ਪਹਿਲਾਂ ਟੋਏ ਇੱਥੇ ਹੋਏ ਹੋਏ ਸੀ, ਪਹਿਲਾਂ ਬੂਟੇ ਇੱਥੋਂ ਜਿਹੜੇ ਆਪਾਂ ਟਰਾਇਲ ਦੇ ਤੌਰ ਤੇ ਲਾਉਂਦੇ ਹੁੰਦੇ ਹਾਂ, ਬੂਟੇ ਇੱਥੋਂ ਖਤਮ ਹੋ ਚੁੱਕੇ ਨੇ। ਹੁਣ ਆਪਾਂ ਇੱਥੇ Macadamia nut ਲਾ ਰਹੇ ਹਾਂ, ਤਿੰਨ ਫੁੱਟ ਤੇ ਆਪਾਂ ਇਹ ਬੇਰੀ ਲਾ ਰਹੇ ਹਾਂ ਜੀ, ਇਹਦੇ ਨਿਊਟ੍ਰੀਸ਼ਨ ਵੈਲਿਊ ਪੂਰੀ ਕਰਨ ਲਈ। ਤੇ ਆਹ ਦੇਖੋ ਦੋਸਤੋ, ਹੁਣ ਆਪਾਂ ਲਾਤਾ ਜੀ, ਇਹਨੂੰ ਧਰਤੀ ਦੇ ਲੈਵਲ 'ਤੇ ਰੱਖਾਂਗੇ। ਆਉਣ ਵਾਲੇ ਸਮੇਂ ਦੇ ਵਿੱਚ ਵਿੱਚ ਆਪਾਂ ਕੀ ਕਰਾਂਗੇ ਜੀ, ਜਿਹੜੀਆਂ ਵੱਟਾਂ ਨੇ ਉਹਨਾਂ ਨੂੰ ਖਤਮ ਕਰਕੇ ਇਹਦਾ ਇੱਕ ਬੈੱਡ ਬਣਾ ਦਾਂਗੇ ਤੇ ਆਲੇ ਦੁਆਲੇ ਵਾਲਾ ਖੇਤ ਨੀਵਾਂ ਕਰਕੇ ਜੀ ਉੱਥੇ ਆਪਾਂ ਦੋ ਤਿੰਨ ਸਾਲ ਲਈ ਫਸਲ ਲੈਂਦੇ ਰਹਾਂਗੇ ਜੀ। ਹੁਣ ਆਪਾਂ ਤਿਆਰੀ ਪਹਿਲਾਂ ਕਰਕੇ ਰੱਖੀ ਸੀ, ਇਹ ਮੇਰਾ ਪੁਰਾਣਾ ਖਾਲ ਆ। ਵੈਸੇ ਵੀ ਆਪਾਂ ਜੇ ਕਣਕ ਦੇ ਸੀਜ਼ਨ 'ਚ ਕੋਈ ਬੂਟਾ ਲਾਉਣਾ ਦਸੰਬਰ ਦੇ ਵਿੱਚ ਤਾਂ ਆਪਾਂ ਪਹਿਲਾਂ ਖਾਲ ਪਾ ਕੇ ਰੱਖ ਸਕਦੇ ਹਾਂ। ਉਦੋਂ ਬਾਅਦ ਕਣਕ ਬੀਜ ਦਿਓ, ਖਾਲ ਪਾਉਣ ਤੋਂ ਬਾਅਦ, ਤੇ ਫਿਰ ਆਪਾਂ ਜਦੋਂ ਬੂਟੇ ਲਾਉਣੇ ਆ ਦਸੰਬਰ ਜਨਵਰੀ ਦੇ ਵਿੱਚ ਤਾਂ ਬੂਟੇ ਲਾ ਸਕਦੇ ਹਾਂ। ਧੰਨਵਾਦ ਜੀ।